ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 4 ਮਈ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। 4 ਮਈ, ਜਿਵੇਂ ਕੱਲ੍ਹ ਦੱਸਿਆ ਹੋਇਆ ਸੀਗਾ ਕਿ ਇੱਕ ਸਿਸਟਮ ਆ ਰਿਹਾ ਹੈ ਪੰਜਾਬ ਨੂੰ ਪ੍ਰਭਾਵਿਤ ਕਰਦਾ ਹੋਇਆ। 3 ਮਈ ਨੂੰ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬੱਦਲਵਾਈ ਦੇਖੀ ਗਈ ਤੇ 4 ਤਰੀਕ ਨੂੰ ਇਸ ਦਾ ਅਸਰ ਮਾੜਾ ਮੋਟਾ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜ਼ਰੂਰ ਦੇਖਿਆ ਜਾਵੇਗਾ। ਸਵੇਰ ਵੇਲੇ ਦਾ ਦਿਨ ਸਾਫ਼ ਰਹਿਣ ਦੀ ਸੰਭਾਵਨਾ ਹੈ, ਪਰ ਬਾਅਦ ਦੁਪਹਿਰ ਤੋਂ ਜਿਵੇਂ ਹੀ ਗਰਮੀ ਤੇ ਹੁੰਮਸ ਵਾਲਾ ਮਾਹੌਲ ਬਣਿਆ ਤਾਂ ਕੁਝ ਕੁ ਖੇਤਰਾਂ ਦੇ ਵਿੱਚ ਗਰਜ ਲਿਸ਼ਕਣ ਵਾਲੇ ਬੱਦਲ ਬਣ ਸਕਦੇ ਹਨ ਤੇ ਟੁੱਟਵੇਂ ਤੌਰ ਤੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਦੇਖੀਆਂ ਜਾ ਸਕਦੀਆਂ ਹਨ। ਪਰ ਇਹ ਜਿਹੜੀਆਂ ਕਾਰਵਾਈਆਂ ਹੋਣਗੀਆਂ 15 ਤੋਂ 20% ਇਲਾਕਿਆਂ ਦੇ ਵਿੱਚ ਹੀ ਹੋਣ ਦੀ ਸੰਭਾਵਨਾ ਹੈ। ਵੱਡੇ ਪੱਧਰ ਤੇ ਕਿਸੇ ਵੀ ਇਲਾਕੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ। ਖਾਸ ਕਰਕੇ ਇਹ ਕਾਰਵਾਈਆਂ ਟੁੱਟਵੀਆਂ ਹੋਣਗੀਆਂ ਵੀ ਦੁਪਹਿਰ ਤੋਂ ਬਾਅਦ। ਸਵੇਰ ਵੇਲੇ ਸੋਹਣੀ ਧੁੱਪ ਨਿਕਲੇਗੀ ਤੇ ਮੌਸਮ ਸਾਫ਼ ਲੱਗੇਗਾ, ਪਰ ਆਸਮਾਨ ਦੇ ਵਿੱਚ ਥੋੜ੍ਹੀ ਥੋੜ੍ਹੀ ਬੱਦਲਵਾਈ ਦੇਖੀ ਜਾਵੇਗੀ ਤੇ ਜੋ ਬਾਅਦ ਦੁਪਹਿਰ ਥੋੜ੍ਹੀ ਜਿਹੀ ਸੰਘਣੀ ਹੋਵੇਗੀ। ਜਿਹੜੇ ਇਲਾਕਿਆਂ ਦੇ ਵਿੱਚ ਗਰਮੀ ਤੇ ਹੁੰਮਸ ਵਾਲਾ ਮਾਹੌਲ ਬਣਿਆ, ਉਹਨਾਂ ਦੇ ਵਿੱਚ ਗਰਜ ਲਿਸ਼ਕਣ ਵਾਲੇ ਬੱਦਲਾਂ ਦੇ ਨਾਲ ਟੁੱਟਵੇਂ ਤੌਰ ਤੇ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਜਾ ਸਕਦੀਆਂ ਨੇ। ਕਹਾਣੀ ਇੰਨੀ ਹੈ ਕਿ ਅੱਜ ਸਿਸਟਮ ਲੰਘ ਜਾਵੇਗਾ, ਅਗਲੇ 5, 6 ਤੇ 7 ਤਰੀਕ ਤੱਕ ਮੌਸਮ ਮੁੱਖ ਤੌਰ ਤੇ ਪੰਜਾਬ ਦਾ ਸਾਫ਼ ਹੀ ਰਹੇਗਾ। ਕੋਈ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ।